ਫਰੀਦਕੋਟ ਦੇ ਪਿੰਡ ਕਾਬਲਵਾਲਾ 'ਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਇੱਕ ਪਿੰਡ ਦੇ ਹੀ ਵਿਅਕਤੀ ਨੇ ਗੁਰਦੁਆਰਾ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਦੀ ਕੁੱਟਮਾਰ ਕੀਤੀ ਤੇ ਕੇਸਾਂ ਦੀ ਬੇਅਦਬੀ ਕਰ ਦਿੱਤੀ। ਦਰਅਸਲ ਪਿੰਡ 'ਚ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸਨ, ਜਿਸ ਕਰਕੇ ਗੁਰਦੁਆਰਾ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਦੁਆਰਾ 'ਚ ਗ੍ਰੰਥੀ ਨੂੰ ਰੱਖਣ ਲਈ ਮੀਟਿੰਗ ਕਰ ਰਹੇ ਸਨ। ਇਸੇ ਦੌਰਾਨ ਇੱਕ ਵਿਅਕਤੀ ਅਚਾਨਕ ਆ ਕੇ ਕਮੇਟੀ ਮੈਂਬਰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਉਸ ਦੀ ਪੱਗ ਵੀ ਉਤਾਰ ਦਿੰਦਾ ਹੈ। ਇੰਨਾ ਹੀ ਨਹੀਂ, ਉਕਤ ਮੈਂਬਰ ਦੇ ਕੇਸਾਂ ਦੀ ਬੇਅਦਬੀ ਵੀ ਕੀਤੀ ਜਾਂਦੀ ਹੈ, ਜਿਸ ਪਿੱਛੋਂ ਮਾਹੌਲ ਭਖ ਗਿਆ ਤੇ ਪਿੰਡ ਵਾਸੀਆਂ ਤੇ ਕਮੇਟੀ ਮੈਂਬਰਾਂ ਨੇ ਇਸ ਘਟਨਾ ਦੀ ਨਿੰਦਿਆ ਕਰਦਿਆਂ ਪ੍ਰਸ਼ਾਸਨ ਤੋਂ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ ਹੈ। ਦੱਸਦੇ ਕਿ ਇਸ ਘਟਨਾ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਵੀ ਪਾਓ ਇਹਨਾਂ ਤਸਵੀਰਾਂ ਤੇ ਇੱਕ ਨਜ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਰੀਦਕੋਟ ਦੇ ਪਿੰਡ ਕਮਲਾ ਦੇ ਵਿੱਚ ਅਸੀਂ ਪਹੁੰਚੇ ਸੀ ਜਥੇਬੰਦੀ ਸਮੇਤ, ਜੋ ਕਿ ਇੱਥੋਂ ਦੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਕਸ਼ਮੀਰ ਸਿੰਘ, ਜੋ ਕਿ ਖਜ਼ਾਨਚੀ ਆ, ਉਹਦੇ ਤੇ ਕੁਝ ਪਿੰਡ ਦੇ ਬੰਦਿਆਂ ਨੇ ਹਮਲਾ ਕੀਤਾ ਆਣ ਕੇ ਤੇ ਉਹਦੀ ਦਸਤਾਰ ਦੀ ਹੋਰ ਬੇਅਦਬੀ ਕੀਤੀ ਗਈ ਹੈ ਤੇ ਉਹਦੀ ਕੁੱਟਮਾਰ ਹੋਈ ਆ, ਜੋ ਕਿ ਮੈਨੂੰ ਇੱਥੇ ਸੰਗਤ ਨੇ ਵੀਡੀਓ ਵੀ ਦਿਖਾਈ ਆ। ਤੇ ਬੜੀ ਮਾੜੀ ਗੱਲ ਹੋਈ ਆ ਵੀ ਗੁਰੂ ਘਰ ਦੇ ਵਿੱਚ ਆਣ ਕੇ ਹਮਲਾ ਕਰਨਾ, ਭਰਾ ਮਾਰੂ ਜੰਗ ਸ਼ੁਰੂ ਕਰਨੀ, ਇਹ ਬਿਲਕੁਲ ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਆ। ਤੇ ਪ੍ਰਸ਼ਾਸਨ ਨੂੰ, ਜਿਹੜਾ ਭਾਈ ਕਸ਼ਮੀਰ ਸਿੰਘ ਉਹ ਮੈਡੀਕਲ 'ਚ ਦਾਖਲ ਹੈ ਵਿਚਾਰਾ, ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ ਕਿ ਜਿਹੜੀ ਵੀ ਕਿਹਨਾਂ ਦੋਸ਼ੀਆਂ ਨੇ ਕੰਮ ਕੀਤਾ ਹੈ, ਉਹਨਾਂ ਦੋਸ਼ੀਆਂ ਤੇ ਪ੍ਰਸ਼ਾਸਨ ਬਣਦੀ ਕਾਨੂੰਨੀ ਕਾਰਵਾਈ ਕਰੇ। ਤੇ ਜਿਹੜਾ ਇੱਥੇ ਗੁਰੂ ਘਰ 'ਚ ਇਹੋ ਜਿਹੀ ਗੱਲ ਅੱਗੇ ਤੋਂ ਕੋਈ ਬੰਦਾ ਜੁਰਤ ਨਾ ਕਰੇ ਵੀ ਇਹੋ ਜਿਹੀ ਗੱਲ ਕਰ ਸਕੇ ਦੁਬਾਰਾ ਫਿਰ, ਵੀ ਗੁਰੂ ਘਰ 'ਚ ਆਣ ਕੇ ਅੰਦਰ ਦਾਖਲ ਹੋਣ ਕੇ ਗਲ ਪੈਣਾ, ਸੱਟਾਂ ਮਾਰਨੀਆਂ, ਪੱਗਾਂ ਲਾਹੁਣੀਆਂ, ਤੇ ਇਹੋ ਜਿਹੀ ਕੋਈ ਜੁਰਤ ਨਾ ਕਰੇ ਦੁਬਾਰਾ। ਤੇ ਪ੍ਰਸ਼ਾਸਨ ਨੂੰ ਕਹਾਂਗੇ ਕਿ ਜਿਹੜੀ ਬਣਦੀ ਸਖਤ ਤੋਂ ਸਖਤ ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਗੁਰੂ ਘਰ ਦੇ ਪ੍ਰਬੰਧਕ ਨਾਲ ਜਾਂ ਕਮੇਟੀ ਨਾਲ ਵਧੀਕੀ ਹੋਈ ਆ, ਉਹਨਾਂ ਦੇ ਕਿਹੜੇ ਉਹਨਾਂ ਨੂੰ ਇਨਸਾਫ ਮਿਲ ਸਕੇ। ਤੇ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੇ ਆ ਵੀ ਪਿੰਡ ਦੀ ਭਾਈਚਾਰਾ ਸਾਂਝ ਬਣਾ ਕੇ ਰੱਖਣ ਤੇ ਜਿਹੜੀ ਕਾਰਵਾਈ ਆ ਜੇ ਪ੍ਰਸ਼ਾਸਨ ਕਰ ਦੇਵੇ ਠੀਕ ਹੈ, ਤੇ ਜਥੇਬੰਦੀ ਨਾਲ ਲੱਗ ਕੇ ਹੀ ਆਏ ਆਪ ਕਾਰਵਾਈ ਕਰਾਵਾਂਗੇ। ਤੇ ਪਿੰਡ 'ਚ ਆਪ 'ਚ ਮਾਹੌਲ ਸ਼ਾਂਤੀ ਰੱਖਣ, ਗੁਰੂ ਘਰ ਇੱਕ ਭਾਈਚਾਰਾ ਕੋਈ ਥਾਂ ਨਾ ਖਤਮ ਉਹ ਖਰਾਬ ਹੋਵੇ। ਤੇ ਕਿਹਨਾਂ ਨੇ ਗੁਨਾਹ ਕੀਤਾ ਹੈ, ਉਹਨਾਂ ਨੂੰ ਕਾਨੂੰਨ ਨਾਲ ਰਾਹੀਂ ਸਜ਼ਾ ਦਵਾਵਾਂਗੇ। ਤੇ ਸਾਰੀਆਂ ਸੰਗਤਾਂ ਨੂੰ ਅਸੀਂ ਫਿਰ ਦੁਬਾਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਥੇਬੰਦੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਜਿਨ੍ਹਾਂ ਦੋਸ਼ੀਆਂ ਨੇ ਗੁਰੂ ਦੇ ਅੰਦਰ ਆਣ ਕੇ ਕਿਸੇ ਦਸਤਾਰ ਦੀ ਬੇਅਦਬੀ ਕੀਤੀ ਆ, ਕੇਸਾਂ ਦੀ ਬੇਅਦਬੀ ਕੀਤੀ ਆ, ਜੇ ਤਾਂ ਪ੍ਰਸ਼ਾਸਨ ਕਾਰਵਾਈ ਕਰਦੇ ਠੀਕ ਨੇ, ਤੇ ਫਿਰ ਅਸੀਂ ਜੋ ਵੀ ਸਾਨੂੰ ਅੱਗੇ ਅਗਲੀ ਕਾਰਵਾਈ ਸਾਰੇ ਜਥੇਬੰਦੀ ਨਾਲ ਵਿਚਾਰ ਕਰਕੇ ਹੀ ਕਾਰਵਾਈ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।